ਭੀਮ ਸੈਨ ਬੱਕਰੀਆਂ ਵਾਲਾ, ਕੀ ਹਾਲ ਆ ਭੀਮ ਸੈਨ?
ਵਧੀਆ ਬਾਈ ਜੀ, ਤੁਸੀਂ ਸੁਣਾਓ?
ਠੀਕ ਠਾਕ।
ਹਾਂ ਜੀ।
ਭੀਮ ਖਾਨ ਆ ਨਾ?
ਨਹੀਂ ਬਾਈ।
ਭੀਮ ਸਿੰਘ, ਭੀਮ ਸਿੰਘ, ਠੀਕ ਹੈ ਬਾਈ।
ਹਾਂਜੀ, ਸਿੱਖ ਭੀਮ ਸਿੰਘ।
ਸਿੱਖ ਭੀਮ ਸਿੰਘ ਬਾਈ, ਠੀਕ ਹੈ ਬਾਈ, ਸਹੀ ਗੱਲ ਆ। ਆ ਬਾਈ
ਆ ਬੱਕਰੀ ਦੇਖੋ ਬਾਈ।
ਦੇਖੋ ਬਾਈ, ਕਿਰਾਂ ਇਹਨੂੰ ਪਰਾਂ ਕਰ, ਇਹਨੂੰ ਪਰਾਂ ਹੀ ਮਰਾਂ। ਇਹ ਭੈਣਾਂ ਭੈਣਾਂ ਨੇ ਕੋਈ?
ਹਾਂ ਜੀ, ਭੈਣਾਂ ਭੈਣਾਂ ਹੀ ਆ, ਪੱਕੀ ਗੱਲ ਹੈ ਜੀ।
ਪੱਕੀ ਗੱਲ ਆ? ਹੂੰ, ਕੀ ਮੰਗਿਆ ਇਹਨਾਂ ਦਾ? ਦੇਖ ਲਓ ਬਾਈ, ਭੈਣਾਂ ਭੈਣਾਂ ਸ਼ੇਰੇ ਰੰਗ ਦੀਆਂ। ਮੁੱਲ ਕੀ ਕਰੇਗਾ ਬਾਈ?
ਇਹਦਾ ਪੰਤਾਲੀ ਹਜ਼ਾਰ ਹੈ ਜੀ।
ਕੱਲੀ ਦਾ?
ਹਾਂਜੀ।
ਗੱਬਣ ਦਾ?
ਗੱਭਣ ਆ ਜੀ, ਗਾਰੰਟੀ ਫੁੱਲ ਜੀ।
ਗਾਰੰਟੀ ਕਿੰਨੇ ਟਾਈਮ ਦੀ?
ਇਹ ਹੈਗੀ ਆ ਬੱਕਰੀ ਚਾਰਾਂ ਕੁ ਮਹੀਨਿਆਂ ਦੀ ਗੱਭਣ।
ਚਾਰਾਂ ਕੁ ਮਹੀਨਿਆਂ ਦੀ।
ਹਾਂ,
ਇਹ ਇਹ ਵਾਲੀ ਕਿੰਨੇ ਬੱਚੇ?
ਇਹ ਸੂਈ ਆ ਜੀ, ਇੱਕ ਬੱਚਾ।
ਕਿੰਨਾ ਟਾਈਮ ਹੋ ਗਿਆ?
ਇਹ ਹੈਗਾ ਮਹੀਨੇ ਡੇਢ ਮਹੀਨੇ ਦਾ ਬੱਚਾ।
ਇਹਦਾ ਫਿਰ ਮੁੱਲ?
ਇਹਦਾ ਮੁੱਲ ਦੋ ਹਜ਼ਾਰ ਘੱਟ ਕਰ ਦਿੰਦੇ ਉਹਦੇ ਨਾਲ।
ਅੱਛਾ, ਉਹ ਕਿਉਂ?
ਹਾਂ, ਉਹ ਆਏ ਆ ਹੁਣ ਇਹ ਬੱਕਰੀ ਗੱਭਣਾ ਭਾਰੀ ਆ, ਇਹ ਮਗਰ ਬੱਚਾ ਹੈ।
ਹਾਂ, ਭਾਰ ਦਾ ਮੁੱਲ ਹੈ, ਵਜਨ ਦਾ ਮੁੱਲ ਹੈ।
ਹਾਂ, ਵਜਨ ਦਾ ਮੁੱਲ ਆ। ਹਾਂ,
ਠੀਕ ਹੈ। ਦੰਦਾਂ ਦੀਆਂ?
ਦੰਦਾਂ ਦੀਆਂ ਨਵਾਂ ਹੀ, ਅੱਠ ਦੰਦ ਫਰੈਸ਼, ਅੱਠ ਦੰਦ ਫਰੈਸ਼।
ਅੱਠ ਦੰਦ ਲੱਗਿਆ ਕੀ ਹੈ ਵੈਸੇ? ਊਂ
ਲੱਗੀ ਜਾਂਦੇ ਪੈਸੇ ਤਾਂ ਜੀ।
ਚਲਾ ਮੰਗਣ ਵਾਲੇ ਤਾਂ ਆਪਾਂ ਨੇ ਮੰਗ ਲਏ, ਲੱਗਿਆ ਵੀ ਹੋਊਗਾ ਕੁਛ, ਜਿਵੇਂ ਤਾਂ ਪੰਤਾਲੀ ਵਾਲੇ ਦਾ, ਪੰਤਾਲੀ ਵਾਲੇ ਦਾ ਲੱਗਿਆ ਕੁਛ?
ਹਾਂ ਜੀ, ਲੱਗੀ ਜਾਂਦਾ ਜੀ, ਇਹ ਤਾਂ ਲੱਗਿਆ। ਹਾਂ,
ਠੀਕ ਹੈ। ਤੇ ਉਹ ਬੱਕਰੀ ਜੋ ਬੇਲੀ ਬਾਬਾ ਤਕੜੀ ਉਹਦੀ,
ਉਹ ਬੱਕਰੀ ਪੂਰੀ ਵਧੀਆ ਜੀ।
ਗੱਭਣ ਵੀ ਹੈਗੀ ਹੈ?
ਹਾਂ,
ਕਿੰਨੇ ਟਾਈਮ ਦੀ ਬਈ?
ਇਹ ਸਾਢੇ ਤਿੰਨ ਮਹੀਨਿਆਂ ਦੀ।
ਸਾਢੇ ਤਿੰਨ ਮਹੀਨੇ ਦੀ।
ਹਾਂ
ਕਿੰਨੀਆਂ ਕੁ ਬੱਕਰੀਆਂ ਵੇਚ ਲਈਦੀਆਂ ਨੇ ਵੀ ਮਹੀਨੇ ਇੱਕ ਦੇ?
ਬਾਈ, ਵੇਚ ਹੀ ਦੇਈਦੀਆਂ ਜਿਵੇਂ ਮਿਲ ਗਈਆਂ ਬੱਕਰੀਆਂ ਤਾਂ, ਹੁਣ ਜਿੰਨੀਆਂ ਮਿਲ ਜਾਣ ਉਨੀਆਂ ਹੀ ਵੇਚ ਦੇਈਦੀਆਂ।
ਅੱਛਾ, ਮਿਲਣ ਤੇ ਆ।
ਹਾਂ, ਮਿਲਣ ਤੇ ਆ ਬੱਕਰੀਆਂ। ਹਾਂ, ਹੁਣ ਮਿਲਦੀਆਂ ਬਹੁਤ ਘੱਟ ਆ ਜੀ
ਕਿਉਂ?
ਬਾਈ, ਹੁਣ ਠੰਡ ਠੁੰਡ ਦਾ ਕਰਕੇ ਇੱਕ ਊਂ ਮਾਲ ਫਿਰ ਤੈਨੂੰ ਪਤਾ
ਠੰਡ 'ਚ ਤਾਂ ਮਿਲਣੀਆਂ ਚਾਹੀਦੀਆਂ ਨੇ।
ਬਾ, ਮਾਲ ਹੁਣ ਥੋੜਾ ਜਿਹਾ ਸ਼ਾਰਟ ਪੈਂਦੀ ਜਾਂਦੀ ਹੈ ਜੀ।
ਅੱਛਾ, ਮਾਲ ਘਟ ਗਿਆ ਪੰਜਾਬ 'ਚ, ਮਾਲ ਘਟ ਗਿਆ, ਇਹ 'ਚ ਕੋਈ ਸ਼ੱਕ।
ਹਾਂ ਹਾਂ ਜੀ, ਹਾਂ ਜੀ, ਮਾਲ ਉੱਠ ਗਿਆ ਬਾਹਰ ਜੀ।
ਠੀਕ ਹੈ, ਪਾਲਣ ਵਾਲੇ ਘਟ ਗਏ।
ਹਾਂ, ਪੰਜਾਬ 'ਚ ਪਾਲਣ ਵਾਲੇ ਘੱਟ ਗਏ, ਪੱਠ ਦਾ ਕੋਈ ਛੇੜੂ ਰੱਖਦਾ ਨਹੀਂ, ਤਾਂ ਹੀ ਵਧੂਗਾ ਮਾਲ।
ਸਹੀ ਗੱਲ। ਅੱਛਾ, ਹੂੰ, ਪੈਸੇ ਮਿਲਦੇ ਆ ਜਦੇ ਵੇਚ ਦਿੰਦੇ ਆ ਨਾ।
ਨਿੱਕੇ ਨਿੱਕੇ ਵੇਚ ਦਿੰਦੇ ਆ, ਜਦੇ ਹੀ ਵੇਚ ਦਿੰਦੇ ਆ।
ਸਹੀ ਗੱਲ ਆ। ਇਹ ਗੱਲ ਹੈਗੀ ਕਿ ਮਾਲ ਬਾਹਰ ਨੂੰ ਵੀ ਚਲਾ ਗਿਆ, ਬਾਕੀ ਕਟਿੰਗ 'ਚ ਵੀ ਬਥੇਰਾ ਖਪ ਜਾਂਦਾ ਗਾ, ਪਰ ਚੰਗਾ ਮਾਲ ਚਲੋ ਉਹ 'ਚ ਨਹੀਂ ਖਪਦਾ ਹੈਗਾ।
ਹਾਂ ਜੀ, ਹਾਂ
ਕਈ ਵਾਰ ਚੰਗਾ ਮਾਲ ਗਲਤ ਹੋ ਜਾਂਦਾ, ਫਿਰ ਉਹ ਵੀ ਲੰਘ ਜਾਂਦਾ ਹੈ ਨਾ।
ਹਾਂ ਜੀ, ਹਾਂ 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 ਜੀ, ਹਾਂ।
ਇਹ ਵੀ ਗੱਲ ਉਹਦਾ ਕਰੀ ਉਹਨੂੰ ਰਾ।
ਵਿਖਾਈਏ ਉਹ ਬੱਕਰੀ ਵੀ
ਇਹਦਾ ਲੱਗਿਆ ਕੁਛ ਭੀਮੇ ਆਹ ਵੱਡੀ ਬੱਕਰੀ ਦਾ?
ਰਾਜੂ? ਇਹਦਾ ਬਾਈ ਲੱਗਾ, ਹਾਂ, ਪੱਚੀ ਹਜ਼ਾਰ ਲੱਗਾ ਜੀ।
ਤੁਸੀਂ ਕਿੰਨਾ ਮੰਗਿਆ ਦੱਸਿਆ?
ਇਹਦਾ ਚਾਲੀ ਹਜ਼ਾਰ ਮੰਗ।
ਚਾਲੀ ਹਜ਼ਾਰ।
ਹਾਂਜੀ, ਦੰਦਾਂ ਦੀ ਅੱਠ ਦੰਦ ਫਰੈਸ਼,
ਦੰਦਾਂ ਦੀ ਕਿਵੇਂ ਇਹ? ਕੱਦ ਕਾਠ ਹੈਗਾ ਨਾ ਅਠੱਤੀ ਇੰਚ ਵਾਂਗੂ ਕਿ ਵੱਧ ਹੈ?
ਮਿਣਿਆ ਤਾਂ ਹੈ ਨਹੀਂ ਗਈ, ਹੋਊਗਾ ਇੰਨਾ ਕੁ।
ਹੋਊਗਾ ਬੱਬੂ, ਅਠੱਤੀ ਇੰਚ ਹੋਊਗੀ ਬੱਕਰੀ ਮੰਨ ਲਾ। ਗੱਬਣ ਦੀ ਤਾਂ ਗਾਰੰਟੀ ਹੈ ਨਾ?
ਮੈਂ ਨਾ ਫੁੱਲ ਗਾਰੰਟੀ ਹੈ ਜੀ।
ਦੀਂਦੀ ਆ। ਸਹੀ ਗੱਲ ਆ।
ਖਾਲੀ ਹੋਊਗੀ ਵਾਪਸ ਕਰਾਂਗੇ ਆਪਾਂ ਬੱਕਰੀ, ਐ ਨਹੀਂ ਗੱਲ।
ਖਾਲੀ ਹੋ ਗਈ?
ਖਾਲੀ ਹੋਈ ਵਾਪਸ ਕਰਾਂਗੇ,
ਅੱਛਾ, ਖਾਲੀ ਦੀ ਵਾਪਸੀ ਆ।
ਅਗਲੇ ਨੂੰ ਪੈਸੇ ਦੇਵਾਂਗੇ ਆਪਾਂ।
ਤੇ ਉਹ ਕਾਲੀ ਬੱਕਰੀ ਦਾ ਕਿੰਨੇ ਟਾਈਮ ਦੀ?
ਉਹ ਕਾਲੀ ਵੀ ਗੱਭਣ ਆ ਜੀ, ਉਹਦਾ ਤਿਆਰ ਹੀ ਆ ਬਸ, ਹੋਰ ਸੂਪ ਮਹੀਨੇ ਵੀਹਾਂ ਦਿਨਾਂ ਨੂੰ।
ਕਿੰਨੇ ਮੁੱਲ ਦੀ ਹੈ?
ਕਿੰਨੇ ਦੀ ਆ? ਬੱਬੂ ਦੀ ਆ, ਮੈਨੂੰ ਲੱਗਦਾ ਉਹਦੇ ਕਿ ਨਹੀਂ ਝਾਕਦਾ ਆ, ਤਾਂ ਹੀ
ਇੱਕੀ ਹਜ਼ਾਰ ਦੀ ਬੱਬੂ ਦੀ ਹੈ ਆਹੋ ਹੀ। ਫਿਰ ਮੈਂ ਤਾਂ ਕਹਿੰਦਾ ਮੈਂ ਵੱਧ ਘੱਟ ਦੱਸ ਦਿਆਂ ਕਿ ਨਹੀਂ,
ਤੀਹ ਹਜ਼ਾਰ ਰੁਪਏ ਜੀ।
ਤੈਨੂੰ ਜ਼ਿਆਦਾ ਠੰਗ ਲੱਗ ਰਹੀ ਹੈ ਬਾਈ।
ਨਾ ਨਾ ਜੀ, ਬੈਠੇ ਹਵਾ ਹੀ ਚੱਲੀ ਜਾਂਦੀ ਨੇ ਅੱਜ,
ਕੋਈ ਵੀਡੀਓ ਤੇ ਆ ਕੇ ਬੰਦਾ ਸੌਦਾ ਕਰ ਲੈਂਦਾ ਕਿ ਨਹੀਂ।
ਅੱਛਾ, ਇਹ ਦੌੜੀ ਲਈ ਫਿਰਦਾ ਉੱਤੇ।
ਦਿਨ ਲੱਗਿਆ ਨਹੀਂ ਧੁੱਪ। ਹਾਂ ਜੀ,
ਇਹ ਦੌੜੀਆਂ ਅਸਲ ਦੇ ਵਿੱਚ ਜਿਹੜੇ ਪਹਿਲਾਂ ਜ਼ਿਆਦਾਤਰ ਲੈਂਦੇ ਹੁੰਦੇ ਸੀ, ਇਹਦੇ ਚ ਕਹਿੰਦੇ ਠੰਡ ਘੱਟ ਲੱਗਦੀ ਹੁੰਦੀ ਹੈ ਨਾ ਦੌੜੀ 'ਚ।
ਹਾਂ ਜੀ।
ਦੌੜੀ ਕਹਿੰਦੇ ਹੁੰਦੇ ਇਹਨੂੰ,
ਦੂਰੀ ਕਹਿੰਦੇ ਇਹ ਤਾਂ ਭੂਰੀ ਆਈ ਦੋ ਰੰਗੀ ਜੀ ਕਰਕੇ ਆ ਹੁਣ ਤਾਂ।
ਕੋਈ ਦੌੜਾ ਦੌੜੀ ਹਨਾ, ਦੌੜਾ ਦੌੜੀ ਦੇਸੀ ਸਟਾਈਲ ਅਸਲ ਦੇ ਵਿੱਚ ਇਹੀ ਹੁੰਦਾ।
ਹਾਂ, ਰੰਗੀ ਦੋ ਹੀ ਹੈਗੇ ਜੀ ਹਰੇ।
ਤੇਰੀਆਂ ਕਿੰਨੀਆਂ ਬੱਕਰੀਆਂ ਨੇ ਬੱਬੂ ਅੱਜ?
ਮੇਰੇ ਕੋਲ ਹੈਗੀਆਂ ਚਾਰ ਪੰਜ ਕੁ ਜੀ।
ਕਿੰਨੀਆਂ ਵੇਚਤੀਆਂ ਹੋਣਗੀਆਂ?
ਮੈਂ ਹਲੇ ਕੋਈ ਇੱਕ ਹੀ ਵੇਚੀ ਬਸ ਅੱਜ ਤਾਂ।
ਇੱਕ ਚਾਰ ਪੰਜ ਹੈਗੀਆਂ।
ਹਾਂ ਜੀ, ਹਾਂ, ਚਾਰ ਪੰਜ।
ਉਹ ਪੱਠ ਮੈਨੂੰ ਲੱਗਦਾ ਤੇਰੀ ਹੈ ਫਿਰਦੀ ਉਹ ਕਾਲੇ।
ਹਾਂ, ਉਹ ਕਾਲੀ ਮੇਮਣੀ ਵੀ ਮੇਰੀ ਹੈ ਜੀ।
ਕੀ ਮੁੱਲ ਦੀ ਆ ਮੇਮਣੀ?
ਉਹਦਾ ਦਸ ਹਜ਼ਾਰ ਰੁਪਏ ਮੰਗਦੇ ਜੀ।
ਬਾਹਲਾ ਨਹੀਂ ਹੋ ਜਾਊਗਾ?
ਮੌਕੇ ਤੇ ਘੱਟ ਵੱਧ ਕਰ ਲਾਂਗੇ ਜੀ, ਠੰਡ ਜੀ ਪੈਂਦੀ ਅੱਜ।
ਠੀਕ ਹੈ, ਖੀਰੀ ਹੈਗੀ।
ਖੀਰੀ ਖੀਰੀ ਬਿਲਕੁਲ ਜੀ।
ਠੀਕ ਹੈ, ਲੱਗਿਆ ਤਾਂ ਹੋਊਗਾ ਕੁਛ ਉੱਤੇ
ਉਹ ਤੇ ਲੱਗਾ ਜੀ ਪੈਂਹਠ ਸੌ ਰੁਪਏ ਲੱਗਿਆ, ਹਜੇ ਥੋੜਾ ਲੱਗਿਆ ਜੀ, ਤਾਂ ਹੀ ਖੜੀ ਆ।
ਪੈਂਹਠ ਸੌ ਰੁਪਇਆ ਥੋੜਾ ਲੱਗਿਆ ਨਾ, ਗੱਲ ਸਹੀ ਆ, ਮੁੱਲ ਥੋੜੀ ਲੱਗਿਆ ਹੈਗਾ।
ਹਾਂ ਜੀ,
ਠੀਕ ਆ, ਚੰਗਾ ਬਈ।
ਤੇ ਐਂ ਕਰਕੇ ਰੋਕੀ ਖੜੇ ਆ ਜੀ।
ਜਿਵੇਂ ਤੂੰ ਪੂਰੀ ਲੈ ਰੱਖੀ ਆ, ਉਹ ਵੀ ਸੁੰਗੜੀ ਖੜੀ ਹੈ ਨਾ।
ਠੀਕ। ਹਾਂ ਹਾਂ, ਠੰਡ
ਠੰਡ ਵਾਲੀ ਆ ਬਾਈ।
ਠੰਡ 'ਚ ਫਰਕ ਪੈ ਜਾਂਦਾ,
ਵਾਲੀ ਹੈ ਜੀ।
ਹਾਂ ਜੀ, ਹਾਂ ਜੀ।
ਜਾਨਵਰ ਸੁੰਗੜ ਕੇ ਖੜ ਦੇਣਗੇ, ਕੱਦ ਦਾ ਫਰਕ ਪੈ ਜਾਂਦਾ ਗਾ ਨਾ।
ਹਾਂ ਜੀ, ਦਿਨ ਲੱਗਾ ਹੁੰਦਾ ਸੀ ਮਾਲ ਨੇ ਨਿਖਰ ਜਾਣਾ ਸੀ, ਹੁਣ ਨੂੰ ਸੋਹਣਾ ਲੱਗਣਾ ਸੀ ਮਾਲ ਨੇ, ਜੱਜ ਜਾਣਾ ਸੀ।
ਹੂੰ, ਸਹੀ ਗੱਲ ਆ, ਮੈਲ ਖੈਲ 'ਚ ਵੀ ਚਿਮੜਾ।
ਹੁਣ ਵਿਚਾਰੀਆਂ ਇਕੱਠੀਆਂ ਤਾਂ ਹੋਈਆਂ ਖੜੀਆਂ।
ਹੂੰ, ਸਹੀ ਗੱਲ ਆ।
ਉਹਨਾਂ ਦੇਖੋ ਇਧਰ ਇਕੱਠੀ ਆ ਹੋਈ ਜਾਂਦੀ।
ਇਹਦਾ ਕੀ ਮੁੱਲ ਆ ਚਿੱਟੀ ਦਾ? ਇਹਨੂੰ ਕਰੀ ਅੱਗੇ ਕਿੰਨਾ ਨਾਲ ਕੀ ਇਹਦੇ
ਇਹਦਾ ਬੱਤੀ ਹਜ਼ਾਰ ਜੀ, ਬੱਤੀ ਹਜ਼ਾਰ ਹੈ ਜੀ। ਗੱਭਣਾ ਜੀ ਦੋ ਮਹੀਨੇ ਦੀ ਗਰੰਟੀ ਨਾਲ ਜੀ।
ਗਾਰੰਟੀ ਨਾਲ ਕਰੀ ਵੀ ਮੈਂ ਅੱਗੇ ਆਇਆ। ਲੈ ਬੱਕਰੀ ਚੰਗੀ ਆ, ਖੂਨ ਵਾਲੀ ਹੈਗੀ ਆ।
ਹਾਂ ਹਾਂ, ਗਰੰਟੀ ਦਾ।
ਥਣ ਵੱਡੇ ਛੋਟੇ ਜਿਹੇ ਕਿਵੇਂ ਕਰਦੀ ਆ?
ਇਹ ਤੋਕੜ ਕਰਕੇ ਉੱਨੀ ਵੀਹ ਪੈਸੇ ਦਾ ਫਰਕ ਪਾਈ ਫਿਰਦੀ ਜੀ। ਹਾਂ ਹਾਂ ਹਾਂ, ਥਣ ਚੱਲਦੇ ਸਹੀ ਸਲਾਮਤ ਦੋਨੇ।
ਬਰਾਬਰ ਹੋਣਗੇ ਫਿਰ, ਪੱਕੀ ਗੱਲ ਆ। ਵੇਚਣ ਦਾ ਮਾਰੀ ਨਾ ਕਹਿ ਦੀ।
ਨਾ ਨਾ ਜੀ, ਥਣ ਸਹੀ ਸਲਾਮਤ ਆ, ਦੁੱਧ ਹੁੰਦਾ ਦੋਨਾਂ ਚੋਂ, ਕੋਈ ਗੰਢ ਮਰੋੜੀ ਨਹੀਂ ਹੈਗੀ, ਕੁਛ ਨਹੀਂ ਜੀ।
ਕੱਦ ਘਾਟ ਬਹੁਤ ਆ ਨਾ, ਕੱਦ ਹੋਊਗਾ ਯਾਨੀ ਕਿ ਸੈਂਤੀ ਇੰਚ ਘੱਟੋ ਘੱਟ, ਖੁੱਲਾ ਕੱਦ ਹੈਗਾ।
ਪੂਰਾ ਕੱਦ ਹੈ ਜੀ, ਹੈਗਾ ਜੀ।
ਸਹੀ ਆ, ਠੀਕ ਆ ਬੱਬੂ।
ਠੀਕ ਹੈ ਬਾਈ।
ਪਹਿਲਾਂ ਆਹ ਦੇਖੋ ਤੁਹਾਨੂੰ ਖੁਰਾਕ ਬੰਦੇ ਨੇ ਕੀ ਪਾਈ ਹੋਈ ਹੈ, ਇੱਧਰ ਲਿਆ ਕੇ ਦਿਖਾ ਬਾਈ। ਹੋਇਆ ਦੇ ਆਹ ਦੇ ਖੁਰਾਕ ਪਾਈ ਹੋਈ ਆ, ਜੰਡਾਂ ਦੀ ਪੱਤੀ, ਛੋਲਿਆਂ ਛਿਲਕਾ, ਕਣਕ। ਬਾਈ ਤਿੰਨ ਚੀਜ਼ਾਂ ਨੇ ਚਾ, ਤਿੰਨੇ ਚੀਜ਼ਾਂ ਪਾਈਆਂ ਹੋਈਆਂ ਨੇਗੀਆਂ।
ਤਿੰਨੇ ਵੀਰੇ। ਹਾਂ,
ਆ ਜਾਓ। ਆਹ ਬੱਕਰੀ ਦਾ ਕੀ ਮੁੱਲ ਹੈ?
ਇਹ ਚਾਲੀ ਹਜ਼ਾਰ ਰੁਪਏ।
ਚਾਲੀ ਹਜ਼ਾਰ ਰੁਪਿਆ।
ਹਾਂਜੀ ਹਾਂ।
ਸੂਈ ਹੋਈ ਹੈ ਪਹਿਲਾਂ ਇਹ?
ਨਹੀਂ ਵੀ ਹਾਂ, ਪਹਿਲਾਂ ਸੂਈ ਆ, ਹੁਣ ਯਾਨੀ ਗੱਭਣ ਹੋਣ ਵਾਲੇ ਵੀਰੇ, ਬੋਲੀ ਹੈ ਬੱਠ, ਦੋ ਵਾਰੀ ਸੂਈ ਹੈ।
ਇੱਕ ਸੂਈ ਹੈ ਜਾਂ ਦੋ ਵਾਰ? ਦੋ ਵਾਰ ਤਾਂ ਹੋਊਗਾ ਨਾ।
ਹੂੰ ਹੂੰ।
ਠੀਕ ਹੈ। ਘਾਟ ਵਾਧ ਚ ਕੋਈ
ਘਾਟ ਵਾ ਥੋੜਾ ਜਿਹਾ ਥਣ ਦੀ ਦਿੱਕਤ ਆ, ਥੋੜਾ ਥਣ ਛੋਟਾ ਬੜਾ ਹੈਗਾ ਜ਼ਰੂਰ, ਥੋੜਾ ਜਿਹਾ ਹੈਗਾ, ਜ਼ਿਆਦਾ ਨਹੀਂ ਹੈਗਾ ਨਹੀਂ।
ਕਿੰਨਾ ਕੁ? ਥੋੜ। ਠੀਕ ਆ।
ਹਾਂ, ਉਹ ਆਪਾਂ ਦੱਸ ਕੇ ਦਿੰਦਾ ਜਿਹੜਾ ਵੀ ਅਗਲਾ ਕਹਿੰਦਾ ਦੇ ਦੱਸ ਮੁੱਲ।
ਖੜਾ ਤਾਂ ਨਹੀਂਗਾ?
ਨਾ ਖੜਾ ਨਹੀਂ ਵੀਰੇ, ਥਣ ਚੱਲਦੇ ਆ ਹੱਲ।
ਠੀਕ ਹੈ, ਉਹ ਵੀ ਚੀਜ਼ ਠੀਕ ਹੈ ਨਾ।
ਹਾਂ ਹਾਂ,
ਮੁੱਲ ਲੱਗਿਆ ਵੀ ਕੁਛ? ਚਾਲੀ ਹਜ਼ਾਰ ਤਾਂ ਮੰਗਿਆ ਹੈਗਾ।
ਛੱਬੀ ਹਜ਼ਾਰ ਰੁਪਏ ਲੱਗੇ ਵੀਰੇ, ਮੈਂ ਝੂਠ ਬੋਲਾਂ?
ਛੱਬੀ ਹਜ਼ਾਰ।
ਹਾਂ
ਠੀਕ ਹੈ,
ਹੱਲ।
ਦੁੱਧ ਆਉਂਦਾ ਹੈਗਾ।
ਹਾਂ ਵੀ ਐਸੀ ਗੱਲ ਨਹੀਂ ਹੈਗੀ।
ਠੀਕ ਹੈ। ਗੱਬਣ ਵੀ ਹੈਗੀ ਆ?
ਨਾ ਗੱਭਣ ਨਹੀਂ, ਬੋਲੀ ਆ ਪੱਠ ਹੋਣਾ ਦੇਖ
ਫੰਡਰ ਬੱਕਰੀ ਦਾ ਇੰਨਾ ਪੈਸੇ?
ਯਾਰ, ਆਪਾਂ ਉਹ ਚੀਜ਼ ਤੇ ਥੋੜਾ ਮੰਗਦੇ, ਮੈਂ ਤਾਂ ਕੁਆਲਿਟੀ ਦੇ ਹਿਸਾਬ ਨਾਲ ਪੈਸੇ ਮੰਗਦਾ ਭਰਾ।
ਠੀਕ ਹੈ। ਵੀ
ਹੁਣ ਆ ਬੱਚਾ ਵੇਚਿਆ ਤੇਰੇ ਸਾਹਮਣੇ ਖੜਾ ਤੇ ਖੀਰਾ ਬੱਚਾ ਹੈਗਾ ਆ ਬੱਚਾ।
ਖੀਰਾ ਕਿੰਨੇ ਪੈਸੇ ਦਾ ਵਿਕ ਗਿਆ ਬਾਈ?
ਹਾਂ, ਖੀਰਾ ਬੱਚਾ ਵਾਲੇ ਛੱਤੀ ਦਾ ਬੱਚਾ, ਛੱਤੀ ਹਜ਼ਾਰ ਦਾ।
ਛੱਤੀ ਹਜ਼ਾਰ ਦਾ। ਖੀਰਾ ਬੱਚਾ ਕਿੰਨੇ ਮਹੀਨਿਆਂ ਦਾ ਹੋਊਗਾ ਲਗਭਗ?
ਇਹ ਦਸ ਕੁ ਮਹੀਨੇ ਦਾ ਬੱਚਾ ਹੈਗਾ।
ਦਸ ਕੁ ਮਹੀਨਿਆਂ ਦਾ ਖੀਰਾ ਬੱਚਾ ਛੱਤੀ ਹਜ਼ਾਰ ਦਾ ਵੇਚਤਾ।
ਹਾਂ ਹਾਂ
ਲੈ ਬਾਈ, ਚੰਗੀ ਗੱਲ ਆ। ਓਕੇ ਆ ਬਾਈ। ਹੈ ਲੈ ਇਹਦੀ ਗਾਰੰਟੀ ਹੈ ਨਹੀਂ, ਹੈ ਹੀ ਖਾਲੀ ਆ, ਜਮੀ ਖਾਲੀ ਆ, ਪਿਓਰ ਖਾਲੀ ਲੱਗੀ ਵੀ ਨਹੀਂ ਕਹਿੰਦੇ।
ਹਾਂ ਜੀ ਹਾਂ। ਨਾ ਨਾ ਇਹ ਵੀਰੇ ਬੋਲ ਹੈ, ਖਾਲੀ ਹੈ, ਖਾਲੀ ਹੈ ਵੀਰੇ। ਹਾਂ ਇਹ ਬੋਲ ਹਾਂ ਨਹੀਂ ਵੀਰੇ, ਆਪਾਂ ਕਹਿੰਦੇ ਨਹੀਂ। ਜਦੋਂ ਆਹ ਪੱਠ ਬੱਕਰੀ ਆਪਣੇ ਸਾਹਮਣੇ ਬੋਲੀ ਹੈ, ਖੜੀ ਹੈ ਯਾਰ, ਹੁਣ ਐਵੇਂ ਹਨਾ ਗੱਭਣ ਕਹਦੀ ਵੀ ਦੋ ਮਹੀਨੇ ਦੀ, ਢਾਈ ਮਹੀਨੇ ਦੀ ਹੈ।
ਠੀਕ ਹੈ। ਹੂੰ ਕੁਆਲਿਟੀ ਦੀ ਹੈਗੀ ਆ ਬੱਕਰੀ ਤੇ, ਇਹ ਚ ਕੋਲ ਕੋਈ ਘਾਟ
ਕੁਆਲਿਟੀ ਬਾਕੀ ਕੋਈ ਹੈ ਹੀ ਘਾਟ ਘਾਟ ਆ ਕੁਆਲਿਟੀ ਚ ਉਹਨੇ ਆਪਾਂ ਜਿਹੜੀ ਚੀਜ਼ ਹੈਗੀ।
ਦਾ।
ਮੈਂ ਹੁਣ ਆਹ ਖੜੀਆਂ ਬੱਕਰੀਆਂ ਹੋਰ ਵੀ ਨੇ ਮੇਰੇ ਕੋਲੇ, ਪਰ ਨਹੀਂ ਇਹ ਚੀਜ਼ ਇਹ ਯਾਰ ਦੋਨੇ ਚੀਜ਼ਾਂ ਇਹ ਅਲੱਗ ਨੇ ਦੋਨੇ ਇਹ।
ਹੂੰ ਠੀਕ ਹੈ। ਬਾਈ ਕੋਲ ਚੀਜ਼ਾਂ ਹੀ ਦੋ ਸੀ, ਤੁਹਾਨੂੰ ਦੋ ਹੀ ਦਿਖਾਤੀਆਂ ਸੀ ਨੇ, ਬਾਕੀ ਦਿਖਾ ਦਈਏ ਤਾਂ ਕਹਿ ਦਈਏ ਵੀ ਬਾਹਲਾ ਫਾਇਦਾ ਹੋਣ ਵਾਲਾ ਹੈ ਨਹੀਂਗਾ।
ਹਾਂ ਜੀ ਹਾਂ
ਤੁਹਾਨੂੰ ਕੁਆਲਿਟੀ ਵਾਲੀ ਚੀਜ਼ਾਂ ਦਿਖਾਤੀਆਂ, ਬਾਕੀ ਦੂਸਰੇ ਮਾਲ ਆ ਆਪਾਂ ਕਹਿ ਦਈਏ ਵੀ।
ਹਾਂ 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 ਹਾਂਜੀ ਠੀਕ ਹੈ ਜੀ, ਠੀਕ ਹੈ।
ਠੀਕ ਹੈ, ਠੀਕ ਹੈ ਵੀਰੇ। ਹੈਂ ਆਇਓ ਬੱਕਰੀਆਂ ਹੋਰ ਦਿਖਾ ਦੇਣਾ ਬਾਈ, ਕਾਰੀਗਰ ਬੰਦੇ ਆਏ ਹੋਏ ਨੇਗੇ ਆਪਣੇ ਕੋਲੇ। ਕੀ ਹਾਲ ਆ ਦੇਵ? ਕੀ ਹਾਲ ਆ ਜੈਨ?
ਠੀਕ ਠਾਕ ਜੀ, ਵਧੀਆ ਜੀ।
ਵਧੀਆ। ਬੱਕਰੀਆਂ ਕਿਹਦੀਆਂ ਨੇ ਇਹ?
ਆਪਣੀਆਂ ਹੀ ਹੈ ਜੀ।
ਘਰ ਦੀਆਂ ਨੇ ਜਾਂ ਵਪਾਰ ਦੀਆਂ ਨੇ?
ਨਹੀਂ ਕਰਦੀਆਂ ਜੀ।
ਅੱਛਾ ਠੀਕ ਹੈ। ਕਿਵੇਂ ਨੇ ਅੱਜ ਗੱਬਣਾ, ਫੰਡਰਾਂ, ਟੋਕੜਾਂ,
ਗੱਭਣਾ ਉਹ ਦੋ ਕੁ ਮਹੀਨਿਆਂ ਦੀ ਹੈਗੀ, ਇਹਨੂੰ ਡੇਢ ਕੁ ਮਹੀਨੇ ਦੇ। ਇਹਦੇ ਬੱਚੇ ਵੇਚਤੇ, ਉਹਦੇ ਪਹਿਲਾਂ ਦੇ ਵੇਚੇ ਵੇ ਸੀਗੇ।
ਸੂਇਆਂ ਦੀਆਂ ਕਿਵੇਂ ਹੋਣਗੀਆਂ ਬਈ?
ਬਸ ਤੀਜਾ ਤੀਜਾ ਸੂਆ ਹੀ ਹੈ ਇਹਨਾਂ ਦਾ, ਨਵਾਂ ਹੀ ਆ ਦੰਦਾਂ ਦੋਨਾਂ।
ਸੂਣਾ ਗਾ ਤੀਜਾ?
ਨਹੀਂ, ਸੂੰਗਾ ਮੰਗਾ ਸੀ, ਬੱਚੇ ਵੇਚਤੇ।
ਅੱਛਾ, ਤੀਜਾ ਸੂਣਾ ਕਿ ਮੈਂ ਸੂਈ?
ਹਾਂ, ਸੂੰਗਾ ਮੰਗਾ ਸੀ ਹੁਣ।
ਸੋ ਤੀਜਾ ਸੂਈ ਹੋਈ ਸੀ। ਹਾਂ, ਚੌਥੇ ਸੂਗੀ।
ਹਾਂ ਹਾਂਜੀ ਹਾਂਜੀ। ਚੌਥੇ ਮੁੱਲ ਤਾਂ ਪੈਂਹਠ ਹਜ਼ਾਰ ਰੁਪਈਆ ਜੀ ਦੋਨਾਂ ਦਾ।
ਮੁੱਲ ਕਿਵੇਂ ਹੈਗਾ ਇਹਨਾਂ ਦਾ? ਦੋਨਾਂ ਦਾ?
ਹਾਂਜੀ ਹਾਂਜੀ ਹਾਂਜੀ।
ਦੋਨਾਂ ਦੀ ਪੈਂਹਠ ਹੈਗਾ। ਕੋਈ ਕਿਸੇ ਪੱਖੋਂ ਘਾਟ ਬਾਅਦ ਦੰਦਾਂ ਦੀਆਂ ਲਾ ਗਈਆਂ ਥੋੜੀ ਥੋੜੀ ਜਾਂ ਨਹੀਂ?
ਨਹੀਂ ਕੋਈ ਨਹੀਂ, ਇਸ ਟਾਈਮ ਤਾਂ ਹਜੇ ਓਕੇ ਆ ਜਾਵਾਂ। ਕੱਲ੍ਹ ਦਾ ਪਤਾ ਨਹੀਂ। ਨਹੀਂ ਜੀ, ਨਵੇਂ ਆ ਜਾਵਾਂ।
ਦੋਵਾਂ ਦਾ ਪੈਂਹਠ ਹਜ਼ਾਰ ਹੈ।
ਹਾਂਜੀ।
ਹਾਈਟ ਕਿੰਨੀ ਕੁ ਹੋਊਗੀ?
ਹੈਡ ਦਾ ਹੋਊਗੀ ਸੱਤੀ ਅਠੱਤੀ ਆਰਾਮ ਨਾਲ।
ਉਹਦੀ ਗਾਰੰਟੀ ਵੀ ਹੈਗੀ ਆ?
ਨਹੀਂ ਜੀ, ਦੋ ਮਹੀਨੇ ਵਾਲੀ ਦੀ ਗਾਰੰਟੀ ਨਹੀਂ ਨਾ ਲੈਤੀ ਜਾਂਦੀ।
ਅੱਛਾ, ਕਿੰਨੇ ਕੁ ਮਹੀਨੇ ਦੀ ਗਾਰੰਟੀ ਹੁੰਦੀ ਫਿਰ?
ਹਾਂ, ਗਾਰੰਟੀ ਘੱਟ ਤੋਂ ਘੱਟ ਢਾਈ ਤਿੰਨ ਮਹੀਨਿਆਂ ਦੇ ਜਾ ਕੇ।
ਠੀਕ ਹੈ, ਦਿਨ ਹੋਰ ਚਾਹੀਦੇ ਆ ਨਾ, ਫਿਰ ਪਤਾ ਲੱਗ ਜਾਂਦਾ ਗਾ।
ਹਾਂਜੀ ਹਾਂਜੀ, ਹਜੇ ਕੱਚੀਆਂ ਫਿਰ। ਹਾਂ, ਫਿਰ ਉਦੋਂ ਨੂੰ ਅਗਲਾ ਮੰਗੂ ਵੀ ਸਵਾ ਲੱਖ ਇਹਨਾਂ ਦਾ, ਜਦੋਂ ਪੂਰੀ ਗਾਰੰਟੀ ਦੇ ਬਾਕੀ।
ਅੱਛਾ, ਫਿਰ ਜਿਹੜੀ ਪੱਠ ਹੁੰਦੀ ਉਹਦਾ ਤਾਂ ਪਹਿਲਾਂ ਪਤਾ ਲੱਗ ਜਾਂਦਾ, ਲੱਗ ਜਾਂਦਾ ਡੇਢ ਕੁ ਦੋ ਮਹੀਨੇ ਤੋਂ ਪਤਾ।
ਹਾਂ ਜੀ, ਪੱਠ ਦਾ ਪਹਿਲਾਂ ਮਤਲਬ। ਹਾਂ ਹਾਂ, ਉਹ ਦੋ ਦੋ ਸਵਾ ਦੋ ਤੀ ਤਾਂ ਢਾਈ ਤੀ ਉਹ ਵਗ ਜਾਂਦੀ ਹੈਗੀ।
ਢਾਈ ਤੇ ਫਿਰ ਤਾਂ ਇੱਕ ਬਰਾਬਰ ਹੀ ਹੋ ਗਿਆ ਕੰਮ।
ਹਾਂ ਹਾਂਜੀ ਹਾਂਜੀ ਹਾਂਜੀ।
ਠੀਕ ਆ, ਲੈ ਵੀ ਆਹ ਦੇਖ ਲਓ, ਇਹ ਬੱਕਰੀ ਘਰ ਦੀ। ਦੁੱਧ ਬਾਅਦ ਨੂੰ ਕਿਵੇਂ ਨੇਗੀਆਂ ਇਹ?
ਓਕੇ ਆ ਜੀ।
ਹੂੰ ਦੁੱਧ ਹੁਣ ਦਿੰਦੀ ਹੈ ਇਹ?
ਡੇਢ ਲੀਟਰ ਦਾ। ਹਾਂ ਜੀ, ਹੁਣ ਵੀ ਦਿੰਦੀ ਹੈਗੀ।
ਕਿੰਨਾ?
ਹੁਣ ਬਸ ਤੋਕੜ ਜੀ ਹੈਗੀ, ਅੱਧਾ ਪੌਣਾ ਲੀਟਰ ਤਾਂ ਹੁਣ ਵੀ ਕੱਢ ਦਿੰਦੀ ਹੈ।
ਠੀਕ ਹੈ। ਲੱਗਿਆ ਅੱਜ ਕੁਛ?
ਨਹੀਂ, ਇਸ ਟਾਈਮ ਕੁਛ ਨਹੀਂ ਲੱਗਿਆ ਹਜੇ ਇਹਨਾਂ ਦਾ।
ਲੱਗਿਆ ਨਹੀਂ? ਬੱਕਰੀਆਂ ਵਧੀਆ ਸੀ ਯਾਰ, ਲੱਗਿਆ ਕਿਉਂ ਨਹੀਂ ਕੁਛ?
ਹਾਂਜੀ ਹਾਂਜੀ ਹਾਂਜੀ। ਆਇਆ ਨਹੀਂ ਨਾ ਜੀ, ਠੰਡ ਦਾ ਕਰਕੇ ਫਿਰ ਅਗਲਾ ਕਹਿੰਦਾ ਖੜ ਜਾਓ ਮਾੜਾ ਜਿਹਾ ਹਜੇ।
ਅੱਛਾ, ਰੇਟ ਦਾ ਪੁੱਛਦੇ ਪੁੱਛੀ ਜਾਂਦੇ ਨੇ।
ਕੋ ਮੂਹਰੇ ਜਿਹੜੇ। ਹਾਂ ਹਾਂ, ਰੇਟ ਰੂਟ ਤਾਂ ਪੁੱਛੀ ਜਾਂਦੇ ਬਥੇਰੇ ਪੰਗੇ ਨੇ।
ਤੇ ਆਹ ਬੱਚੇ ਦਾ
ਇਹਦਾ ਵੀਹ ਹਜ਼ਾਰ ਰੁਪਈਆ ਮੰਗਦੇ ਜੀ, ਦਸ ਮਹੀਨਿਆਂ ਦਾ ਬੱਚਾ ਹੀ ਆ ਇਹ।
ਦਸ ਮਹੀਨਿਆਂ ਦਾ ਤੋਰੀ ਬਈ ਇੱਕ ਵਾਰ ਦੇ।
ਹਾਂਜੀ ਹਾਂਜੀ। ਠੰਡ ਦਾ ਕਰਕੇ ਫਿਰ ਪਸ਼ੂ ਹੋ ਜਾਂਦਾ, ਬੰਦਾ ਮੂਹਰਲਾ ਵੀ ਨਹੀਂ।
ਸਹੀ ਆ। ਕੱਦ ਕਾਠ ਕਿੰਨਾ ਕਰੂਗਾ ਇਹ?
ਕੱਦ ਤਾਂ ਨੇ ਬਹੁਤ ਵੱਡਾ ਕਰਨਾ ਗਾ, ਇਹ ਦਸ ਮਹੀਨੇ ਦਾ ਹੀ ਮੰਨ।
ਦਸ ਮਹੀਨਿਆਂ ਦਾ ਹੁਣ ਹੋ ਗਿਆ ਹੋਊਗਾ ਇਹ ਪੈਂਤੀ ਛੱਤੀ।
ਹਾਂ, ਪੈਂਤੀ ਛੱਤੀ ਤਾਂ ਹੁਣ ਹੈਗਾ ਇਹ। ਹਾਂ, ਆਰਾਮਦਾਰੀ ਨਾਲ।
ਪਿਓ ਇਹਦਾ ਕਿੰਨਾ ਹੋਊਗਾ?
ਪਿਓ ਉਹਦਾ ਸੀਗਾ ਪੰਤਾਲੀ ਇੰਚ ਦਾ।
ਅੱਛਾ
ਹੂੰ, ਹੁਣ ਵੀ ਆਪਣੇ ਕੋਲ ਬੱਚਾ ਦੋ ਸਾਲ ਦਾ ਬਹੁਤ ਚੰਗਾ ਬੱਚਾ ਰੱਖਿਆ ਵਾ, ਉਹ ਪੂਰਾ ਗਾ।
ਠੀਕ ਹੈ। ਇਹਦਾ ਮੁੱਲ ਲੱਗਿਆ ਕੁਛ? ਇਹਦਾ ਤੁਸੀਂ ਕੀ ਮੰਗਿਆ ਸੀ?
ਇਹਦਾ ਲੱਗਿਆ ਸੀਗਾ ਸਤਾਰਾਂ ਹਜ਼ਾਰ ਰੁਪਈਆ ਲੱਗਿਆ। ਇਹਦਾ ਵੀਹ ਹਜ਼ਾਰ ਰੁਪਈਆ।
ਵੀਹ ਹਜ਼ਾਰ। ਵੀਹ ਹਜ਼ਾਰ ਚੋਂ ਸਤਾਰਾਂ ਵੀਹ ਉਹ ਲੈਣਾ ਫਿਰ।
ਨਹੀਂ ਕੋਈ ਗੱਲ ਨਹੀਂ, ਮੌਕੇ ਤੇ ਹੋ ਜੂਗੀ।
ਠੀਕ ਹੈ। ਚੈਨਾ ਦਾ ਸੌ ਭਾਈ ਖੜਾ ਕਹਿੰਦਾ ਬਈ ਹਾਂ ਨਾ ਹੀ ਕਰੀ ਖੜੇ ਨੇਗੇ।
ਹਾਂ, ਬਾਕੀ ਐਂ ਜੀ ਚੰਗੇ ਮਾਲ ਤੇ ਅੜਿਆ ਜਾਂਦਾ ਫਿਰ ਮੰਨ ਲਓ ਮਾਲਾ ਤਾਂ ਜਦੋਂ ਨੁਕਸ ਵਾਲਾ ਜਦੋਂ ਮਰਜ਼ੀ ਵੇਚਦਾ।
ਚਲੋ ਬਾਈ, ਹੂੰ ਇਹ ਤਾਂ ਗੱਲ ਹੈਗੀ ਆ, ਮਾਲ ਚੰਗਾ ਗਾ। ਹੂੰ ਚੰਗੀ ਗੱਲ, ਠੀਕ ਹੈ ਵੀਰੇ, ਧੰਨਵਾਦ।
ਹਾਂ ਜੀ। ਅੱਛਾ।